ਯਾਰ ਤੁਹਾਡੇ ਸਾਹਮਣੇ ਨਰੈਣੂ ਮਹੰਤ ਬਣ ਕੇ ਸੁਖਬੀਰ ਬਾਦਲ ਬੋਲੀ ਜਾਂਦਾ ਹੈ, ਤੁਸੀਂ ਉਹਦੀਆਂ ਜੁੱਤੀਆਂ ਵਿੱਚ ਬੈਠੇ ਹੋਏ ਜੈਕਾਰੇ ਛੱਡੀ ਜਾਂਦੇ ਹੋ। ਕੋਈ ਸ਼ਰਮ ਹੈ ਸਾਨੂੰ? ਅਸੀਂ ਕਹਿੰਦੇ ਜੀ ਪੰਥ ਬਚਾਉਣਾ ਹੈ। ਪੰਥ ਬਚਾਉਣਾ ਕਿਹਨਾਂ ਤੋਂ ਹੈ? ਜਿਨ੍ਹਾਂ ਤੋਂ ਪੰਥ ਨੂੰ ਬਚਾਉਣਾ ਉਹ ਤਾਂ ਤੁਹਾਡੇ ਸਿਰ ਤੇ ਖੜਾ ਹੈ, ਉਹ ਤਾਂ ਬੋਲੀ ਜਾਂਦਾ ਹੈ। ਜੇ ਤੁਸੀਂ ਦਰਦ ਰੱਖਦੇ ਹੋ ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਹੈ, ਮੈਂ ਬੇਨਤੀ ਕਰ ਦਿੰਦਾ ਤੁਸੀਂ ਸੁਖਬੀਰ ਬਾਦਲ ਨੂੰ ਕਹਿ ਦਿਓ ਵੀ ਚੁੱਪ ਕਰਕੇ ਆਪਣੇ ਘਰ ਬੈਠ, ਮਜੀਠੀਏ ਨੂੰ ਕਹਿ ਦਿਓ ਆਪਣੇ ਘਰ ਬੈਠ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਹੀਂ। ਸ਼੍ਰੋਮਣੀ ਅਕਾਲੀ ਦਲ ਉਹ ਪੰਥਕ ਪਾਰਟੀ ਹੈ ਜਿਹੜੇ ਜੁਝਾਰੂ ਸਿੰਘ ਹੋਏ ਨੇ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੇ ਲਈ ਬਹੁਤ ਵੱਡੇ ਵੱਡੇ ਸੰਘਰਸ਼ ਕੀਤੇ ਨੇ ਤੇ ਲੜੇ ਨੇ, ਜਿੱਤੇ ਨੇ। ਇਹ ਉਹ ਪਾਰਟੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਖਬੀਰ ਬਾਦਲ ਨੇ ਦੋਨੇ ਹੱਥ ਜੋੜ ਕੇ ਸਿੱਖ ਕੌਮ ਤੋਂ ਤੇ ਪੰਥ ਕੋਲੋਂ ਮਾਫੀ ਮੰਗੀ। ਮਾਫੀ ਮੰਗਣ ਦਾ ਹਰੇਕ ਬੰਦੇ ਨੂੰ ਹੱਕ ਹੈ ਤੇ ਉਹਦੀ ਸਿਆਣਪ, ਉਹਦੀ ਨਿਮਰਤਾ ਹੈ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਮੈਂ ਇਸ ਵਿਸ਼ੇ ਤੇ ਅੱਜ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ। ਜਿੰਨੇ ਵੀ ਸਾਡੀ ਕੌਮ ਦੇ ਸੁਹਿਰਦ ਲੋਕ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਆਸਥਾ ਰੱਖਦੇ ਨੇ, ਜਿਨ੍ਹਾਂ ਦੀ ਭਾਵਨਾ ਹੈ, ਉਹਨਾਂ ਨੂੰ ਇਹ ਬੇਨਤੀ ਹੈ ਧਿਆਨ ਦੇ ਨਾਲ ਸੁਣਿਓ ਔਰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਸੁਖਬੀਰ ਬਾਦਲ ਕਹਿੰਦਾ ਕਹਿੰਦਾ ਜਦੋਂ ਮੈਂ ਆਪਣੇ ਪਿਤਾ ਜੀ ਕੋਲ, ਜਾਣੀ ਕਿ ਪ੍ਰਕਾਸ਼ ਸਿੰਘ ਬਾਦਲ ਕੋਲ ਜਾਂਦਾ ਸੀ, ਜਦੋਂ ਉਹ ਬਿਮਾਰ ਪਏ ਸੀ ਬੈੱਡ ਤੇ, ਕਹਿੰਦਾ ਬਾਦਲ ਸਾਹਿਬ ਉਦੋਂ ਮੈਨੂੰ ਇਹ ਕਹਿੰਦੇ ਕਿ ਮੇਰੇ ਰਾਜ ਵਿੱਚ ਬੇਅਦਬੀ ਹੋ ਗਈ, ਬੇਅਦਬੀ ਕਰਨ ਵਾਲੇ ਮੈਂ ਫੜ ਨਹੀਂ ਸਕਿਆ ਔਰ ਮੈਨੂੰ ਉਹਨਾਂ ਨੂੰ ਫੜਨ ਵਾਸਤੇ ਮੌਕਾ ਨਹੀਂ ਦਿੱਤਾ ਗਿਆ। ਇਹਦਾ ਮਤਲਬ ਕਿ ਬੇਅਦਬੀ ਕਰਨ ਵਾਲਿਆਂ ਨੂੰ ਫੜਨ ਵਾਸਤੇ ਇੱਕ ਵਾਰੀ ਸਰਕਾਰ ਸੱਤਾ ਵਿੱਚ ਆਉਣੀ ਜ਼ਰੂਰੀ ਸੀ। ਹੁਣ ਜਿਹੜੀਆਂ ਜਬੜੀਆਂ ਸੁਖਬੀਰ ਬਾਦਲ ਨੇ ਮਾਰੀਆਂ ਨੇ, ਉਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਮੈਂ ਨਾ ਦੋ ਸ਼ਬਦ ਬਹੁਤ ਜ਼ਿਆਦਾ ਬੋਲਦਾ, ਤਕਰੀਬਨ ਮੈਨੂੰ ਸੈਂਕੜੇ ਫੋਨ ਆਉਂਦੇ ਨੇ ਕਿ ਗਿਆਨੀ ਜੀ ਤੁਸੀਂ ਕਤੀੜ ਸ਼ਬਦ, ਖੱਚ ਸ਼ਬਦ ਨਾ ਵਰਤਿਆ ਕਰੋ। ਹੁਣ ਵਰਤਨੇ ਪੈਂਦੇ ਨੇ। ਜਦੋਂ ਸੁਖਬੀਰ ਬਾਦਲ ਕਹਿ ਰਿਹਾ ਸੀ ਕਿ ਬੇਅਦਬੀ ਹੋਈ, ਉਹਨੇ ਰੋਣ ਵਾਲਾ ਮੂੰਹ ਜਿਹਾ ਵੀ ਕਰਿਆ ਤੇ ਜਿਹੜੀਆਂ ਜੁੱਤੀਆਂ ਵਿੱਚ ਕਤੀੜਾਂ ਬੈਠੀਆਂ ਸੀ ਨਾ, ਉਹਨਾਂ ਨੇ ਜੈਕਾਰੇ ਛੱਡ ਦਿੱਤੇ। ਮੈਂ ਇੱਕ ਬੇਨਤੀ ਕਰਦਾ, ਜਿਹੜੇ ਬੰਦੇ ਜੁੱਤੀਆਂ 'ਚ ਬੈਠਣ ਦੇ ਆਦੀ ਹੋ ਜਾਂਦੇ ਨੇ ਨਾ, ਤੇ ਉਹ ਕਤੀੜਾਂ ਹੀ ਹੁੰਦੇ ਨੇ ਤੇ ਕਤੀੜਾਂ ਵਾਲੇ ਉਹ ਕੰਮ ਕਰਦੇ ਨੇ।
ਹਾਲਾਂਕਿ ਉਹ ਬੇਅਦਬੀ ਦੇ ਮੁੱਦੇ ਤੇ ਗੱਲ ਕਰ ਰਿਹਾ ਤੇ ਥੱਲੇ ਬੈਠੇ ਖੱਚਾਂ ਜਿਹੜੀਆਂ ਨੇ, ਕਤੀੜਾਂ ਜਿਹੜੀਆਂ ਨੇ, ਭੇਡਾਂ ਜਿਹੜੀਆਂ ਨੇ, ਉਹ ਜੈਕਾਰੇ ਛੱਡੀ ਜਾਂਦੀਆਂ ਨੇ। ਹੁਣ ਤੁਸੀਂ ਅੰਦਾਜ਼ਾ ਆਪ ਲਾ ਲਓ। ਫਿਰ ਪਤਾ ਕਹਿੰਦਾ ਕਹਿੰਦਾ ਸਾਡੀ ਸਰਕਾਰ ਵਿੱਚ ਜਿੰਨੇ ਐਮ ਐਲ ਏ ਸੀ ਉਹਨਾਂ ਦੇ ਕੋਲੋਂ, ਜਿੰਨੇ ਸਾਡੇ ਵਰਕਰ ਨੇ ਉਹਨਾਂ ਦੇ ਕੋਲੋਂ ਇਹ ਗਲਤੀ ਹੋਈ ਹੈ। ਮਤਲਬ ਬੇਅਦਬੀ ਕਰਨ ਵਿੱਚ ਕਹਿੰਦੇ ਸਾਡਾ ਹੱਥ ਸੀ ਤੇ ਕਰਾਉਣ ਵਿੱਚ ਜਿਹੜੇ ਵੋਟਾਂ ਪਾਉਣ ਵਾਲੇ ਵਰਕਰ ਨੇ ਕਹਿੰਦੇ ਉਹਨਾਂ ਦਾ ਹੱਥ ਸੀ। ਉਹਦਾ ਅਸਲ ਕਹਿਣ ਤੋਂ ਭਾਵ ਇਹ ਹੈ। ਚਲੋ, ਹਰੇਕ ਬੰਦਾ ਇੱਥੇ ਚੰਗਾ ਨਹੀਂ ਹੋ ਸਕਦਾ, ਹਰੇਕ ਬੰਦਾ ਇੱਥੇ ਮਾੜਾ ਨਹੀਂ ਹੋ ਸਕਦਾ। ਸੱਚ ਤੇ ਝੂਠ ਬਿਲਕੁਲ ਇਕੱਠੇ ਹੁੰਦੇ ਨੇ। ਗੁਲਾਬ ਦਾ ਫੁੱਲ ਅਸੀਂ ਸੁਗੰਧੀ ਵਾਸਤੇ ਤੋੜਦੇ ਹਾਂ ਤੇ ਗੁਲਾਬ ਦੇ ਫੁੱਲ ਦੀਆਂ ਜੜ੍ਹਾਂ ਤੋਂ ਥੋੜ੍ਹਾ ਜਿਹਾ ਥੱਲੇ ਕੰਡੇ ਵੀ ਹੁੰਦੇ ਨੇ, ਇਹ ਸਭ ਨੂੰ ਪਤਾ ਹੈ। ਇੱਕ ਮੈਂ ਤੁਹਾਨੂੰ ਘਟਨਾ ਸੁਣਾਉਣੀ ਹੈ। ਜਦੋਂ ਇਹ ਬੰਦੇ ਕਹਿੰਦੇ ਨੇ ਕਿ ਸਾਨੂੰ ਮਾਫ ਕਰ ਦਿਓ, ਸਾਡੇ ਕੋਲੋਂ ਗਲਤੀ ਹੋ ਗਈ, ਮੈਂ ਇਹ ਕਹਿਣ ਦੀ ਕੋਸ਼ਿਸ਼ ਕਰਨੀ ਹੈ ਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ, ਇਨਸਾਨ ਗਲਤੀਆਂ ਕਰਦਾ ਹੈ। ਪਰ ਜਦੋਂ ਅਸੀਂ ਇੱਕ ਸੰਸਥਾ ਦੀ ਗੱਲ ਕਰੀਏ, ਇੱਕ ਪੰਥਕ ਪਾਰਟੀ ਦੀ ਗੱਲ ਕਰੀਏ, ਉਦੋਂ ਥੋੜ੍ਹਾ ਬਹੁਤਾ ਸਾਨੂੰ ਸਮਝਣ ਦੀ ਲੋੜ ਪੈਂਦੀ ਹੈ ਕਿ ਸਾਰੇ ਐਮ ਐਲ ਏ ਗਲਤੀਆਂ ਕਰ ਗਏ, ਸ਼੍ਰੋਮਣੀ ਕਮੇਟੀ ਦੇ ਜਿੰਨੇ ਮੈਂਬਰ ਸੀ ਉਹ ਸਾਰੇ ਗਲਤੀਆਂ ਕਰ ਗਏ, ਪੰਜ ਜਥੇਦਾਰ ਨੇ ਤਖਤਾਂ ਦੇ ਉਹ ਵੀ ਗਲਤੀਆਂ ਕਰ ਗਏ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ ਉਹ ਵੀ ਗਲਤੀ ਕਰ ਗਿਆ। ਯਾਨੀ ਕਿ ਤੁਹਾਡਾ ਸਾਰਾ ਲੁੰਗ ਲਾਣਾ ਜਿਹੜਾ ਹੈ ਉਹ ਗਲਤੀਆਂ ਕਰਨ ਵਾਸਤੇ ਹੈ। ਸਜ਼ਾ ਕਿਹਨੂੰ ਮਿਲਣੀ ਹੈ? ਇੱਕ ਬੰਦੇ ਨੇ ਨਾ ਹੋਟਲ ਬਣਾਇਆ, ਉਹਨੇ ਬਾਹਰ ਲਿਖਤਾ ਬੋਰਡ ਤੇ, ਕਹਿੰਦਾ ਵੀ ਪ੍ਰਸ਼ਾਦਾ ਛਕੋ ਤੁਸੀਂ ਤੇ ਪੈਸੇ ਦੇਣਗੇ ਤੁਹਾਡੇ ਪੁੱਤ ਪੋਤੇ। ਤੇ ਕੋਈ ਵਿਹਲੜ ਜਿਹਾ ਬੰਦਾ ਆਇਆ, ਦੋ ਤਿੰਨ ਉਹਦੇ ਨਾਲ ਹੋਰ ਸੀ, ਉਹਨੇ ਬੋਰਡ ਪੜ੍ਹਿਆ, ਕਹਿੰਦੇ ਕੋਈ ਗੱਲ ਨਹੀਂ, ਇਹ ਤਾਂ ਪ੍ਰਸ਼ਾਦਾ ਛਕੀਏ, ਮੌਜ ਲੱਗ ਗਈ। ਪ੍ਰਸ਼ਾਦਾ ਛਕਿਆ, ਵੇਟਰਾਂ ਨੂੰ ਕਿਤੇ ਕਹਿਣ ਆਹ ਲਿਆ ਦਿਓ, ਕਿਤੇ ਕਹਿਣ ਆਹ ਲਿਆ ਦਿਓ, ਕਿਉਂਕਿ ਸਮਝ ਸੀ ਵੀ ਪੈਸੇ ਤਾਂ ਅਸੀਂ ਦੇਣੇ ਨਹੀਂ, ਸਾਡੇ ਪੁੱਤ ਪੋਤੇ ਦੇਣਗੇ। ਛਕ ਲਿਆ। ਜੇ ਤੁਰਨ ਲੱਗੇ, ਹੋਟਲ ਦਾ ਮਾਲਕ ਕਹਿੰਦਾ ਪੈਸੇ, ਕਹਿੰਦਾ ਤੁਸੀਂ ਬੋਰਡ ਤਾਂ ਲਗਾਇਆ ਹੋਇਆ ਵੀ ਤੁਹਾਡੇ ਪੁੱਤ ਪੋਤੇ ਪੈਸੇ ਦੇਣਗੇ। ਉਹ ਹੋਟਲ ਦਾ ਮਾਲਕ ਕਹਿੰਦਾ ਇਹ ਤੁਹਾਡੇ ਪ੍ਰਸ਼ਾਦਿਆਂ ਦੇ ਪੈਸੇ ਨਹੀਂ, ਤੁਹਾਡੀ ਰੋਟੀ ਦੇ ਪੈਸੇ ਨਹੀਂ, ਜਿਹੜੇ ਪੈਸੇ ਮੰਗ ਰਹੇ ਆ ਤੁਹਾਡੇ ਬਾਬੇ ਨੇ, ਤੁਹਾਡੇ ਦਾਦੇ ਨੇ ਲੰਗਰ ਛਕਿਆ, ਅਸੀਂ ਉਹਦੇ ਪੈਸੇ ਮੰਗ ਰਹੇ ਹਾਂ ਤੁਹਾਡੇ ਕੋਲੋਂ। ਤੁਹਾਡੇ ਜਿਹੜੇ ਪੈਸੇ ਨੇ ਉਹ ਤਾਂ ਤੁਹਾਡੇ ਪੁੱਤ ਪੋਤੇ ਦੇਣਗੇ, ਕੋਈ ਚੱਕਰ ਨਹੀਂ। ਇਹ ਤਾਂ ਤੁਹਾਡੇ ਬਾਬੇ ਨੇ, ਤੁਹਾਡੇ ਦਾਦੇ ਨੇ ਪੰਜਾਹ ਸਾਲ ਪਹਿਲਾਂ ਛਕਿਆ ਸੀ, ਉਹ ਮੰਗ ਰਹੇ ਹਾਂ ਅਸੀਂ।
ਹੁਣ ਜਿਹੜੀਆਂ ਗਲਤੀਆਂ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀਆਂ ਨੇ, ਉਹ ਤਾਂ ਬਾਪੂ ਗਿਆ ਪਤਾ ਨਹੀਂ ਕਿੱਥੇ ਹੋਣਾ, ਸੁਖਬੀਰ ਨੂੰ ਭੁਗਤਣੀਆਂ ਪੈ ਰਹੀਆਂ ਨੇ। ਜਿਵੇਂ ਕਹਿੰਦੇ ਨਾ, ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਉਹ ਸੁਖਬੀਰ ਇਸ ਵਕਤ ਕਰ ਰਿਹਾ। ਜਿਹੜੀਆਂ ਸੁਖਬੀਰ ਕਰੂਗਾ ਤੇ ਉਹਦਾ ਬੱਚਾ, ਇਹ ਮੈਂ ਕਹਿਣਾ ਨਹੀਂ, ਮੰਦਬੁੱਧੀ ਹੈ, ਉਹਨੂੰ ਬਿਲਕੁਲ ਅਕਲ ਨਹੀਂ, ਉਹ ਭੁਗਤੂਗਾ। ਇਹ ਚੇਤੇ ਰੱਖਿਓ। ਮੇਰੇ ਨਾਮ ਨਾਲ ਗਿਆਨੀ ਸ਼ਬਦ ਲੱਗਦਾ ਹੈ ਔਰ ਜਿੰਨੀ ਕੁ ਹੋ ਸਕੇ ਬਾਣੀ ਪੜ੍ਹਦੇ ਹਾਂ। ਇਹ ਸ਼ਬਦ ਮੈਂ ਬੋਲਾਂ ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ, ਕਿਉਂਕਿ ਸਾਨੂੰ ਗੁਰੂ ਪਾਤਸ਼ਾਹ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਸ ਨਾਲ ਸਿਖਾਇਆ ਔਰ ਸਮਝਾਇਆ। ਪਰ ਸ਼ਬਦ ਬੋਲਣੇ ਕਿਉਂ ਪੈ ਰਹੇ ਨੇ? ਮੈਂ ਸੁਖਬੀਰ ਕਰਕੇ ਨਹੀਂ ਬੋਲਦਾ, ਮੈਂ ਬਾਦਲ ਪਰਿਵਾਰ ਕਰਕੇ ਨਹੀਂ ਸ਼ਬਦ ਬੋਲਦਾ। ਮੈਂ ਸ਼ਬਦ ਤਾਂ ਬੋਲਦਾ ਕਿ ਬਾਦਲਾਂ ਦੀਆਂ ਜੁੱਤੀਆਂ ਵਿੱਚ ਬੈਠਣ ਵਾਲੇ ਇੱਕ ਸੌ ਸੱਤਰ ਤਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਉਹਨਾਂ ਦੀ ਕੰਨ ਤੇ ਜੂੰ ਨਹੀਂ ਸਰਕਦੀ। ਤੇ ਫਿਰ ਸਰਕਾਰ ਦੇ ਵਿੱਚ ਐਮ ਐਲ ਏ ਕਿੰਨੇ ਸੀਗੇ, ਉਹਨਾਂ ਦੀ ਕੰਨ ਤੇ ਜੂੰ ਨਹੀਂ ਸਰਕੀ। ਤੇ ਵੱਡੇ ਵੱਡੇ ਪ੍ਰਚਾਰਕ ਨੇ ਸ਼੍ਰੋਮਣੀ ਕਮੇਟੀ ਵਿੱਚ, ਉਹ ਨਹੀਂ ਕੁਝ ਬੋਲੇ। ਤੇ ਹੁਣ ਵੀ ਜਿਵੇਂ ਨਰੈਣੂ ਮਹੰਤ ਨਨਕਾਣਾ ਸਾਹਿਬ ਦੇ ਵਿੱਚ ਖੜਾ ਸੀ ਨਾ, ਆਰਡਰ ਕਰਦਾ ਸੀ ਆਪਣੇ ਗੁੰਡਿਆਂ ਨੂੰ, ਸੁਖਬੀਰ ਬਾਦਲ ਉੱਦਾਂ ਕਹੀ ਜਾਂਦਾ। ਤੇ ਭੇਡਾਂ ਬੈਠੀਆਂ, ਖੱਚਾਂ ਬੈਠੀਆਂ ਸੁਣ ਰਹੀਆਂ ਨੇ, ਜੈਕਾਰੇ ਛੱਡੀ ਜਾ ਰਹੀਆਂ ਨੇ। ਸਾਨੂੰ ਇੱਕ ਮੌਕਾ ਦੇਣਾ ਸੀ, ਅਸੀਂ ਬੇਅਦਬੀ ਕਰਨ ਵਾਲਿਆਂ ਨੂੰ ਫੜ ਲੈਂਦੇ। ਫਿਰ ਇਹ ਦੁਸ਼ਮਣਾਂ ਦੀ ਚਾਲ ਸੀ ਪੰਥ ਨੂੰ ਬਦਨਾਮ ਕਰਨਾ, ਕੌਮ ਨੂੰ ਬਦਨਾਮ ਕਰਨਾ। ਹੁਣ ਕਹਿੰਦਾ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਕੌਮ ਲਈ ਤੇ ਪੰਜਾਬ ਲਈ ਇਕਜੁੱਟ ਹੋ ਕੇ ਕੰਮ ਕਰਾਂਗੇ। ਉਹ ਭਰਾਵੋ, ਸ਼ਰਮ ਕਰ ਲਓ ਮਾੜੀ ਮੋਟੀ। ਜਿਸ ਬੰਦੇ ਨੂੰ ਇਹ ਨਹੀਂ ਪਤਾ ਕਿ ਬੂਟ ਪਾਲਸ਼ ਉੱਪਰੋਂ ਉੱਪਰੋਂ ਕਰੀਦਾ, ਤਲਾ ਨਹੀਂ ਪਾਲਸ਼ ਕਰੀਦਾ ਹੁੰਦਾ, ਤੇ ਉਹ ਬੰਦੇ ਨੂੰ ਤੁਸੀਂ ਕੌਮ ਦੇ ਸਿਰ ਤੇ ਵਹਾਉਣ ਲੱਗੇ ਹੋ। ਉਸ ਬੰਦੇ ਨੂੰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਰੱਖਿਆ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਜਿਹੜੇ ਸਮਝਦਾਰ ਲੋਕ ਨੇ ਉਹ ਸਮਝਣਗੇ। ਕਹਿੰਦੇ ਜੀ ਕੌਮ ਨੂੰ ਤੇ ਪੰਥ ਨੂੰ ਖਤਰਾ ਹੈ, ਅਸੀਂ ਹੁਣ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਜਿਹੜੇ ਬੰਦੀ ਸਿੰਘ ਨੇ ਨਾ ਉਹਨਾਂ ਦੀ ਰਿਹਾਈ ਵਾਸਤੇ ਗੌਰਮੈਂਟ ਤੇ ਪ੍ਰੈਸ਼ਰ ਪਾਵਾਂਗੇ। ਜਾਣੀ ਕਿ ਮੋਦੀ ਸਾਹਿਬ ਨੂੰ ਕਵਾਂਗੇ ਤੂੰ ਬੰਦੀ ਸਿੰਘਾਂ ਨੂੰ ਰਿਹਾ ਕਰ। ਇਹ ਕਹਿ ਰਿਹਾ ਸੀ ਸੁਖਬੀਰ ਬਾਦਲ। ਉਹ ਭਰਾਵੋ, ਸ਼ਰਮ ਤੋਂ ਕਰ ਲਓ ਯਾਰ। ਤੁਸੀਂ ਬੀਜੇਪੀ ਸਰਕਾਰ ਦੇ ਵਿੱਚ ਰਹੇ ਹੋ, ਹੁਣ ਵੀ ਹੈਗੇ ਹੋ, ਤੁਸੀਂ ਪਹਿਲਾਂ ਕਿਉਂ ਨਾ ਗੱਲ ਕਰੀ, ਹੁਣ ਕਿਉਂ ਗੱਲ ਕਰਦੇ ਹੋ? ਕਿਹੜੀ ਕੌਮ ਨੂੰ ਖਤਰਾ ਹੈ, ਕਿਹੜੇ ਪੰਥ ਨੂੰ ਖਤਰਾ ਹੈ? ਖਤਰਾ ਤੁਹਾਡੀ ਕੁਰਸੀ ਨੂੰ ਹੈ, ਤੁਹਾਡਾ ਮਲੀਆ ਮੇਟ ਹੋ ਚੁੱਕਾ ਹੈ। ਮੈਂ ਇੱਕ ਬੇਨਤੀ ਕਰਾਂ, ਧਰਤੀ ਤੇ ਡਾਇਨਾਸੌਰ ਦੁਬਾਰਾ ਵਾਪਸ ਆ ਸਕਦੇ ਆ, ਇਹ ਬਾਦਲ ਪਰਿਵਾਰ ਜਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ, ਇਹ ਚੇਤੇ ਰੱਖ ਲਿਓ। ਇੱਕ ਹੋਰ ਬੇਨਤੀ ਕਰਨੀ ਹੈ, ਜਿਹੜੇ ਬੰਦੇ ਨਾ ਪੰਥ ਦੇ ਸੁਹਿਰਦ ਨੇ ਜਾਂ ਪੰਥ ਦਾ ਦਰਦ ਰੱਖਦੇ ਨੇ, ਉਹਨਾਂ ਨੂੰ ਬੇਨਤੀ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਹੀਂ। ਸ਼੍ਰੋਮਣੀ ਅਕਾਲੀ ਦਲ ਉਹ ਪੰਥਕ ਪਾਰਟੀ ਹੈ ਜਿਹੜੇ ਜੁਝਾਰੂ ਸਿੰਘ ਹੋਏ ਨੇ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੇ ਲਈ ਬਹੁਤ ਵੱਡੇ ਵੱਡੇ ਸੰਘਰਸ਼ ਕੀਤੇ ਨੇ ਤੇ ਲੜੇ ਨੇ, ਜਿੱਤੇ ਨੇ। ਇਹ ਉਹ ਪਾਰਟੀ ਹੈ ਕੁਰਬਾਨੀਆਂ ਕਰਨ ਵਾਲੀ ਜਾਂ ਕੁਰਬਾਨੀਆਂ ਦੇ ਕੇ ਬਣੀ ਹੋਈ ਇਹ ਸ਼੍ਰੋਮਣੀ ਕਮੇਟੀ ਜਿਹੜੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਹੈ, ਇਹ ਉਹ ਪਾਰਟੀ ਹੈ ਜਿਹੜੇ ਸੁਹਿਰਦ ਲੋਕ ਨੇ। ਜੇ ਤੁਸੀਂ ਦਰਦ ਰੱਖਦੇ ਹੋ ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਹੈ, ਮੈਂ ਬੇਨਤੀ ਕਰ ਦਿੰਦਾ, ਤੁਸੀਂ ਸੁਖਬੀਰ ਬਾਦਲ ਨੂੰ ਕਹਿ ਦਿਓ ਵੀ ਚੁੱਪ ਕਰਕੇ ਆਪਣੇ ਘਰ ਬੈਠ, ਮਜੀਠੀਏ ਨੂੰ ਕਹਿ ਦਿਓ ਆਪਣੇ ਘਰ ਬੈਠ, ਬੀਬੀ ਹਰਸਿਮਰਤ ਕੌਰ ਬਾਦਲ ਹੈ ਉਹਨੂੰ ਪਾਸੇ ਕਰ ਦਿਓ, ਜਗੀਰ ਕੌਰ ਤਾਂ ਚਲੋ ਪਾਸੇ ਹੁਣ ਆਪਣੇ ਆਪ ਉਹ ਆਪਣੀ ਇੱਜ਼ਤ ਬਚਾਉਣ ਵਾਸਤੇ ਹੋ ਗਈ ਸ਼ਾਇਦ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੜੇ ਜੁਝਾਰੂ ਨੌਜਵਾਨ ਹੁਣ ਵੀ ਆਉਣ ਵਾਸਤੇ ਤਿਆਰ ਨੇ, ਬਹੁਤ ਵਧੀਆ ਪ੍ਰਚਾਰਕ ਜਿਹੜੇ ਢੰਗ ਤਰੀਕੇ ਨਾਲ ਗੱਲ ਕਰਨ ਵਾਲੇ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਹੈਗੇ ਨੇ, ਪਰ ਉਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ। ਜਿਵੇਂ ਤੁਸੀਂ ਕਹਿੰਦੇ ਸੀ ਨਾ ਕਿ ਗੂੰਗੇ ਦੇ ਸਿਰ ਤੇ ਛੜੀ ਰੱਖ ਕੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਨੇ ਅਰਥ ਕਰਵਾਏ, ਆਪਾਂ ਇਹ ਘਟਨਾ ਸੁਣਾਉਂਦੇ ਆ ਨਾ, ਤੇ ਉਹ ਗੂੰਗੇ ਪ੍ਰਚਾਰਕ ਬਣਾਏ ਗਏ ਨੇ, ਅੱਜ ਵੀ ਹੈਗੇ ਨੇ ਤੇ ਅੱਜ ਵੀ ਉਹ ਬੋਲਣਗੇ ਜਿਹਨੂੰ ਤੁਸੀਂ ਬੋਲਣ ਵਾਸਤੇ ਆਜ਼ਾਦੀ ਦਿਓਗੇ। ਮੈਂ ਜ਼ਿਕਰ ਕਰ ਦੇਣਾ ਗਿਆਨੀ ਮਾਨ ਸਿੰਘ ਵਰਗੇ ਹੋਰ ਬੜੇ ਨੇ ਜਿਹੜੇ ਕੌਮ ਲਈ ਸੁਹਿਰਦ ਨੇ, ਜਿਨ੍ਹਾਂ ਕੋਲੇ ਵਿਦਵਤਾ ਵੀ ਹੈ, ਜਿਨ੍ਹਾਂ ਕੋਲੇ ਸੱਚਾਈ ਵੀ ਹੈ, ਜਿਨ੍ਹਾਂ ਕੋਲੇ ਲਿਆਕਤ, ਜਿਨ੍ਹਾਂ ਕੋਲੇ ਸਮਝਦਾਰੀ ਵੀ ਹੈ। ਉਹ ਬੰਦੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਕੁਝ ਕਰਨ ਲਈ ਤਿਆਰ ਨੇ। ਹੋਰ ਬਥੇਰੇ ਲੋਕ ਨੇ, ਪਰ ਪ੍ਰੋਬਲਮ ਕੀ ਹੈ ਯਾਰ, ਤੁਹਾਡੇ ਸਾਹਮਣੇ ਨਰੈਣੂ ਮਹੰਤ ਬਣ ਕੇ ਸੁਖਬੀਰ ਬਾਦਲ ਬੋਲੀ ਜਾਂਦਾ ਹੈ, ਤੁਸੀਂ ਉਹਦੀਆਂ ਜੁੱਤੀਆਂ ਵਿੱਚ ਬੈਠੇ ਹੋਏ ਜੈਕਾਰੇ ਛੱਡੀ ਜਾਂਦੇ ਹੋ। ਕੋਈ ਸ਼ਰਮ ਹੈ ਸਾਨੂੰ? ਅਸੀਂ ਕਹਿੰਦੇ ਜੀ ਪੰਥ ਬਚਾਉਣਾ ਹੈ। ਪੰਥ ਬਚਾਉਣਾ ਕਿਹਨਾਂ ਤੋਂ ਹੈ? ਜਿਨ੍ਹਾਂ ਤੋਂ ਪੰਥ ਨੂੰ ਬਚਾਉਣਾ ਉਹ ਤਾਂ ਤੁਹਾਡੇ ਸਿਰ ਤੇ ਖੜਾ ਹੈ, ਉਹ ਤਾਂ ਬੋਲੀ ਜਾਂਦਾ ਹੈ। ਪਹਿਲਾਂ ਉਹਦਾ ਭਾਪਾ ਖੜਾ ਸੀ ਬਾਦਲ, ਹੁਣ ਉਹ ਆਪ ਖੜਾ ਹੈ, ਤੇ ਫਿਰ ਉਹ ਅਗਲੀ ਟਰਨ ਵਾਸਤੇ ਉਹਨੇ ਆਪਣਾ ਮੁੰਡਾ ਵੀ ਤਿਆਰ ਕਰ ਲਿਆ। ਸ਼ਰਮ ਤਾਂ ਸਾਨੂੰ ਹੈ ਹੀ ਨਹੀਂ ਕੋਈ। ਫਿਰ ਕਹਿਣਗੇ ਆਹ ਦੇਖ ਲਓ ਬੂਟਾ ਸਿੰਘ ਕੀ ਬਕਵਾਸ ਕਰਦਾ, ਬੂਟਾ ਸਿੰਘ ਇਹ ਤਾਂ ਪਹਿਲਾਂ ਆਪ ਗਲਤੀਆਂ ਕਰਦਾ। ਉਹ ਭਰਾਵੋ, ਤੁਹਾਡੇ ਅੱਗੇ ਅੱਗੇ ਹੱਥ ਬੰਨੇ, ਥੋੜਾ ਬਹੁਤਾ ਨਾ ਅਕਲ ਨੂੰ ਹੱਥ ਮਾਰ ਲਓ। ਸਭ ਤੋਂ ਜ਼ਿਆਦਾ ਨੁਕਸਾਨ ਕੌਮ ਦਾ ਤੇ ਪੰਜਾਬ ਦਾ ਕਰਨ ਵਾਲੇ ਦੋ ਬੰਦੇ ਨੇ, ਉਹ ਕਿਹੜੇ ਹੈ?
ਪ੍ਰਕਾਸ਼ ਸਿੰਘ ਬਾਦਲ, ਜਿਹਨੇ ਪੰਜਾਬ ਨੂੰ ਲੁੱਟਿਆ ਦੋਨੋਂ ਹੱਥੀਂ ਤੇ ਕੌਮ ਦੀਆਂ ਜੜ੍ਹਾਂ ਦੇ ਵਿੱਚ ਜ਼ਹਿਰ ਘੋਲਿਆ, ਤੇਲ ਪਾਇਆ ਕੌਮ ਦੀ ਜੜ ਪੱਟਣ ਵਾਸਤੇ, ਆਰ ਐਸ ਦੇ ਨਾਲ ਸਮਝੌਤੇ ਕੀਤੇ। ਤੇ ਦੂਜਾ ਸੁਖਬੀਰ ਸਿੰਘ ਬਾਦਲ ਗੱਪੀ ਦਾ ਸਾਲਾ bikram singh majithia, ਜਿਹੜਾ ਚਿੱਟੇ ਦਾ ਵਪਾਰੀ ਹੈ, ਜਿਹਨੇ ਅੱਧੇ ਹੀ ਨੌਜਵਾਨ ਪੀੜ੍ਹੀ ਨੂੰ ਚਿੱਟੇ ਦੀ ਭੇਟ ਚੜ੍ਹਾਤਾ। ਹੋਰ ਕੀ ਸੁਣਨਾ ਚਾਹੁੰਦੇ ਹੋ? ਪਰ ਜਿਹੜੀ ਅੱਜ ਮਾਫੀ ਮੰਗੀ, ਮੈਂ ਹੈਰਾਨ ਹੋ ਗਿਆ ਕਿ ਭੇਡਾਂ ਬੈਠੀਆਂ ਸੁਣੀ ਗਈਆਂ, ਜੈਕਾਰੇ ਛੱਡੀ ਗਈਆਂ, ਕੋਈ ਸ਼ਰਮ ਹੀ ਨਹੀਂ ਆਈ, ਕੋਈ ਬੋਲਿਆ ਹੀ ਨਹੀਂ। ਸਾਡੇ ਰਾਜ ਵਿੱਚ ਕਹਿੰਦਾ ਬੇਅਦਬੀ ਹੋਈ। ਦੂਜੀ ਗੱਲ ਆਹ ਦੇਖ ਲਓ, ਕਹਿੰਦਾ ਝਾੜੂ ਪਾਰਟੀ ਵਾਲਿਆਂ ਦੀ ਸਰਕਾਰ ਵਿੱਚ ਗੁਰਦੁਆਰੇ ਤੇ ਕਬਜ਼ੇ ਹੋ ਗਏ। ਮਤਲਬ ਜਿਹੜੇ ਗੁਰਦੁਆਰੇ ਤੁਹਾਡੇ ਤੋਂ ਹਲੇ ਵੱਖਰੇ ਨੇ, ਉਹ ਤੁਹਾਡੇ ਅੰਡਰ ਆਉਣ। ਸ਼੍ਰੋਮਣੀ ਕਮੇਟੀ ਤੁਹਾਡਾ ਕਬਜ਼ਾ ਹੈਗਾ ਹੀ ਹੈਗਾ, ਜਿਹੜੇ ਹੋਰ ਦੋ ਚਾਰ ਬਚੇ ਨੇ ਉਹ ਵੀ ਤੁਹਾਡੇ ਅੰਡਰ ਕੀਤੇ ਜਾਣ। ਇਹਦਾ ਮਤਲਬ ਇਹ ਹੈ, ਹੁਣ ਜਿਹੜਾ ਗੁਰਦੁਆਰੇ ਤੇ ਕਬਜ਼ਾ ਤੁਸੀਂ ਕੀਤਾ ਹੋਇਆ, ਆਪਣੇ ਆਪ ਨੂੰ ਨਹੀਂ ਮੰਨਦੇ ਵੀ ਅਸੀਂ ਵੀ ਗੁਰਦੁਆਰੇ ਤੇ ਕਾਬਜ਼ ਹਾਂ। ਵੀਹ ਹਜ਼ਾਰ ਏਕੜ ਜ਼ਮੀਨ ਹੈ ਸ਼੍ਰੋਮਣੀ ਕਮੇਟੀ ਦੇ ਕੋਲੇ, ਅਰਬਾਂ ਖਰਬਾਂ ਦਾ ਬਜਟ ਹੈ, ਉਹ ਕਿੱਥੇ ਲੱਗਦਾ ਬਈ? ਸਾਨੂੰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ ਲੋੜ ਨਹੀਂ, ਸ਼੍ਰੋਮਣੀ ਕਮੇਟੀ ਦਾ ਐਡਾ ਵੱਡਾ ਬਜਟ ਹੈ, ਜੇ ਕਿਤੇ ਅਸੀਂ ਉਹ ਪੰਜਾਬ ਦੇ ਵਿੱਚ ਪੰਜਾਹ ਪਰਸੈਂਟ ਵੀ ਲਾ ਦਈਏ ਨਾ, ਤਾਂ ਪੰਜਾਬ ਜਿਵੇਂ ਸੁਖਬੀਰ ਗੱਪ ਮਾਰ ਦਿੰਦਾ ਸੀ ਨਾ, ਕੈਲੀਫੋਰਨੀਆ ਬਣ ਜੂ, ਕੈਨੇਡਾ ਬਣ ਜੂ, ਉਹ ਹਾਲਤ ਜਾਣੀ ਕਿ ਇੰਨਾ ਵਧੀਆ ਪੰਜਾਬ ਬਣ ਸਕਦਾ। ਪਰ ਅਸੀਂ ਲਾਉਂਦੇ ਤਾਂ ਹੈ ਹੀ ਨਹੀਂ, ਉਹ ਤਾਂ ਅਸੀਂ ਆਪ ਖਾਣਾ ਹੁੰਦਾ, ਅਸੀਂ ਇਲੈਕਸ਼ਨਾਂ ਤੇ ਖਰਚ ਕਰਨਾ ਹੁੰਦਾ, ਜਿਹੜੀਆਂ ਅਸੀਂ ਢੁੱਚਰਾਂ ਸੇੜਨੀਆਂ ਹੁੰਦੀਆਂ ਨੇ ਉੱਥੇ ਲਾਉਣਾ ਹੁੰਦਾ। ਇਹ ਵੀਡੀਓ ਮੈਂ ਤਾਂ ਪਾਈ ਹੈ, ਬਹੁਤ ਸੱਜਣੇ ਕਹਿਣਗੇ ਬੂਟਾ ਜੀ ਬੇਅਦਬੀ ਤੇ ਨਹੀਂ ਤੁਸੀਂ ਬੋਲੇ। ਭਰਾਵੋ ਬਹੁਤ ਬੋਲਦੇ ਹੋ। ਜਦੋਂ ਤੁਸੀਂ ਮੈਨੂੰ ਲਾਂਭਾ ਦਿੰਦੇ ਹੋ, ਫੋਨ ਕਰਦੇ ਹੋ ਕਿ ਖੱਚ ਸ਼ਬਦ ਨਾ ਵਰਤ, ਭੇਡ ਸ਼ਬਦ ਨਾ ਵਰਤ, ਕਤੀੜ ਸ਼ਬਦ ਨਾ ਵਰਤ। ਹੁਣ ਤੁਸੀਂ ਆਹ ਵੀਡੀਓ ਸੁਣ ਕੇ ਦੇਖ ਲਿਓ, sukhbir badal ਦੀ ਵੀ ਸੁਣ ਲਿਓ, ਉਹਦੇ ਪੈਰਾਂ ਵਿੱਚ ਬੈਠੇ ਨੇ, ਉਹ ਬੇਅਦਬੀ ਦੇ ਮੁੱਦੇ ਤੇ ਗੱਲ ਕਰਦਾ ਤੇ ਥੱਲੋਂ ਬੈਠੇ ਜੈਕਾਰੇ ਛੱਡੀ ਜਾਂਦੇ ਆ। ਇਸ ਕਰਕੇ ਮੈਂ ਕਤੀੜ ਤੇ ਭੇਡਾਂ ਜਾਂ ਖੱਚ ਸ਼ਬਦ ਵਰਤਦਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।